ਜਿਨ੍ਹਾਂ ਕਾਲ ਨੂੰ ਪਾਵੇ ਨਾਲ ਬੰਨ੍ਹਿਆ ਸੀ, ਉਹ ਵੀ ਅੰਤ ਨੂੰ ਹੋ ਕੇ ਮਜਬੂਰ ਤੁਰ ਗਏ। ਬਥੇਰੀਆਂ ਅੱਡੀਆਂ ਰਗੜੀਆਂ ਹੋਣਗੀਆਂ। ਜਿਨ੍ਹਾਂ ਕਾਲ ਨੂੰ ਪਾਵੇ ਨਾਲ ਬੰਨ੍ਹਿਆ ਸੀ, ਉਹ ਵੀ ਅੰਤ ਨੂੰ ਹੋ ਕੇ ਮਜਬੂਰ ਤੁਰ ਗਏ। ਦੁਨੀਆ ਜਿੱਤਣ ਦੇ ਜਿਨ੍ਹਾਂ ਨੇ ਕਰੇ ਦਾਅਵੇ, ਉਹ ਵੀ ਚਾਰ ਦਿਨ ਪਾ ਕੇ ਫਤੂਰ ਤੁਰ ਗਏ। ਕਈ ਮੌਤ ਤੋਂ ਥਰ ਥਰ ਰਹੇ ਕੰਬਦੇ, ਕਈ ਮੌਤ ਨੂੰ ਵੀ ਘੂਰ ਘੂਰ ਤੁਰ ਗਏ। ਕੋਈ ਕਿਵੇਂ ਤੁਰ ਗਿਆ, ਕੋਈ ਕਿਵੇਂ ਤੁਰ ਗਿਆ, ਆਲਮਗੀਰੀਆ ਪੂਰਾਂ ਦੇ ਪੂਰ ਤੁਰ ਗਏ। ਹਿਟਲਰ ਹੁੰਦਾ ਸੀ ਹਿਟਲਰ, ਜਿਹਨੇ ਵਰਲਡ ਵਾਰ ਲਾਈ ਸੀ। ਪਤਾ ਕਿੰਨਾ ਹੰਕਾਰ ਹੋ ਗਿਆ ਉਹਨੂੰ, ਜਿਹਨੇ ਸੈਕੰਡ ਵਰਲਡ ਵਾਰ ਲਾਈ ਸੀ, ਹਿਟਲਰ ਜਰਮਨ ਦਾ। ਊਂ ਤਾਂ ਆਸਟਰੀਆ 'ਚ ਜੰਮਿਆ ਸੀ, ਜਰਮਨ ਦਾ ਡਿਕਟੇਟਰ ਬਣਿਆ, ਫਿਰ ਇਹਨੇ ਵਰਲਡ ਵਾਰ ਲਾਈ ਸੀ। ਉਹ ਇਹ ਸ਼ਖਸ ਹੈ। ਹੰਕਾਰ ਇੰਨਾ ਹੋ ਗਿਆ, ਕਹਿੰਦਾ ਅਸੀਂ ਇੰਨੇ ਜਹਾਜ਼ ਉਡਾਵਾਂਗੇ ਆਕਾਸ਼ ਦੇ ਵਿੱਚ, ਕਹਿੰਦਾ ਪੰਛੀਆਂ ਨੂੰ ਆਕਾਸ਼ ਨਹੀਂ ਛੱਡਾਂਗੇ ਉੱਡਣ ਵਾਸਤੇ, ਧਰਤੀ ਦੇ ਉੱਤੇ ਬੰਦਿਆਂ ਵਾਂਗੂ ਤੁਰਿਆ ਕਰਨਗੇ। ਇਹ ਕਹਿੰਦਾ ਹੁੰਦਾ ਸੀ। ਤੇ ਅੱਜ ਆਕਾਸ਼ ਵੀ ਸਾਰਿਆਂ ਨੂੰ ਉੱਪਰ ਨਜ਼ਰ ਆ ਰਿਹਾ, ਪੰਛੀ ਵੀ ਕਲੋਲਾਂ ਕਰਦੇ ਪੈਂਦੇ ਨੇ, ਹਿਟਲਰ ਤੂੰ ਕਿੱਧਰ ਗਿਆ, ਤੂੰ ਕਿੱਥੇ ਗਿਆ, ਹਿਟਲਰ ਤੂੰ ਕਿੱਥੇ ਆ? ਕਰਨੋ ਹੋਤੋ ਸੋ ਨਾ ਕੀਓ, ਕਰਨ ਦਾ ਸਮਾਂ ਸੀ, ਕੀਤਾ ਨਹੀਂ ਉਹ ਕੰਮ ਜਿਹੜਾ ਗੁਰੂ ਨੇ ਕਿਹਾ, ਭਾਈ ਨਾਮ ਜਪ ਲੈਂਦਾ। ਕਰਨੋ ਹੋਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ, ਨਾਨਕ ਸਮਿਓ ਰਮ ਗਇਓ, ਆਵ ਕਿਓ ਰੋਵਤ ਅੰਧ। ਤੇ।